ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha ਕਿ ਜਿਹੜੇ ਅੱਜ ਕੱਲ੍ਹ ਦੇ ਬਾਬੇ ਆ, ਉਹਨਾਂ ਦਾ ਇਸ ਮਾਸ਼ਰੇ ਦੇ ਵਿੱਚ ਕੀ ਕਿਰਦਾਰ ਹੈ। ਬਹੁਤ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਆ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਦੀ ਚਮਕੌਰ ਦੀ ਗੜ੍ਹੀ 'ਚ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਾਂ ਦੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਧਰਮ ਵਾਸਤੇ ਜੂਝਣਾ ਹੈ। ਜਿਹੜੀ ਗੱਲ ਆਪਾਂ ਕਹਿੰਦੇ ਨਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ ਕੀ ਆ? ਧਰਮ। ਧਰਮ ਕੀ ਆ? ਉਹਦੀ ਸ਼ੁਰੂਆਤ ਹੁੰਦੀ ਆ ਦਇਆ ਦੇ ਕੋਲੋਂ। ਜਿਹੜੇ ਬੰਦੇ 'ਚ ਦਇਆ ਵਾ, ਉਹੋ ਹੀ ਬੰਦਾ ਧਰਮੀ ਆ। ਮੁੱਕਦੀ ਗੱਲ, ਪੰਜਾਂ ਪਿਆਰਿਆਂ ਦੇ ਨਾਂ ਪੜ੍ਹੀਏ ਨਾ, ਪਹਿਲਾ ਪਿਆਰਾ ਆਉਂਦਾ ਦਇਆ ਸਿੰਘ, ਦਇਆ ਤੋਂ ਬਾਅਦ ਆਉਂਦੀ ਧਰਮ। ਜਿਸ ਬੰਦੇ 'ਚ ਦਇਆ ਨਹੀਂ ਤੇ ਉਹ ਧਰਮ ਦਾ ਚੋਲਾ ਪਾ ਕੇ ਆਖੇ ਜੀ ਮੈਂ ਧਰਮੀ ਆ, ਮਹਾਰਾਜ ਨੇ ਆਖਿਆ ਨਹੀਂ, ਧੌਲ ਧਰਮ ਦਇਆ ਕਾ ਪੂਤ। ਧਰਮੀ ਬੰਦਾ ਉਹ ਜਿਹਦੇ ਅੰਦਰ ਦਇਆ ਹੈ। ਤੇ ਜਦੋਂ ਧਰਮ ਦੀ ਗੱਲ ਕਰੀਏ ਤੇ ਧਰਮ ਵਾਸਤੇ, ਦਇਆ ਵਾਸਤੇ ਜਿੰਨੇ ਸ਼ਹੀਦ, ਜਿੰਨੇ ਯੋਧੇ ਤੁਹਾਡੀ ਕੌਮ ਦੇ ਕੋਲ ਆ, ਦੁਨੀਆ ਦਾ ਇਤਿਹਾਸ ਇਸ ਚੀਜ਼ ਤੋਂ ਬਿਲਕੁਲ ਸੱਖਣਾ ਪਿਆ ਹੈ। ਕਦੀ ਮੇਰੇ ਗੁਰੂ ਨੇ ਆਪਣੇ ਪੁੱਤਾਂ ਦੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਧਰਮ ਵਾਸਤੇ ਜੂਝਣਾ ਹੈ, ਦੀਨ ਵਾਸਤੇ ਜੂਝਣਾ ਹੈ। ਤੇ ਮੈਂ ਚਮਕੌਰ ਦੀ ਗੜ੍ਹੀ ਦੇ ਜਦੋਂ ਇਤਿਹਾਸ ਨੂੰ ਪੜ੍ਹਦਾ ਤੇ ਮੈਨੂੰ ਕਦੀ ਕਦੀ ਐਂ ਜਾਪਦਾ ਕਿ ਜਿੰਨੇ ਸਿੱਖੀ ਕਮਾਉਣੀ ਆ ਜਾਂ ਸਿੱਖ ਬਣਨ ਦੀ ਜਾਚ ਸਿੱਖਣੀ ਆ, ਉਹਨੂੰ ਚਮਕੌਰ ਦੀ ਗੜ੍ਹੀ ਨੂੰ ਜ਼ਰੂਰ ਜਾ ਕੇ ਵੇਖਣਾ ਚਾਹੀਦਾ। ਵੇਖੋ, ਔਖਾ ਸੌਖਾ ਟਾਈਮ ਬੰਦਿਆਂ ਨੂੰ ਪੈਂਦਾ। ਅਕਸਰ ਸਾਡੇ ਪੁਰਾਣੇ ਬਜ਼ੁਰਗਾਂ ਦਾ ਇੱਕ ਅਖਾਣ ਆ, ਮਰਦਾਂ ਤੇ ਘੋੜਿਆਂ ਕੰਮ ਪੈਣ ਅਵੱਲੇ। ਇਹ ਗੱਲਾਂ ਐਵੇਂ ਥੋੜਾ ਹੈ। ਇੱਕ ਬੰਨੇ ਦਸ ਲੱਖ, ਇੱਕ ਬੰਨੇ ਚਾਲੀ, ਚਾਲੀ ਉਹ ਜਿਨ੍ਹਾਂ ਨੇ ਕਈ ਕਈ ਸਮੇਂ ਤੋਂ ਨਾ ਖਾ ਕੇ ਵੇਖਿਆ, ਨਾ ਪੀ ਕੇ ਵੇਖਿਆ, ਨਾ ਬਹਿ ਕੇ ਵੇਖਿਆ, ਨਾ ਸੌਂ ਕੇ ਵੇਖਿਆ, ਟੱਬਰ ਦਾ ਮੂੰਹ ਤੱਕ ਨਹੀਂ ਵੇਖਿਆ, ਤੇ ਇੱਕੋ ਗੱਲ ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਰੱਖ ਲਾ ਚਾਹੇ ਮਾਰ ਲਾ, ਤੇਰੇ ਵਾਸਤੇ ਖੰਡੇ ਦੀਆਂ ਧਾਰਾਂ ਤੇ ਨੱਚ ਜਾਂਗੇ। ਤੇ ਜੇ ਚਮਕੌਰ ਦੀ ਗੜ੍ਹੀ 'ਚ ਸਾਡੇ ਵਰਗੇ ਹੁੰਦੇ ਨਾ, ਸੋਚ ਕੇ ਵੇਖੋ ਵੀ ਜੇ ਸਾਡੇ ਵਰਗੇ ਹੁੰਦੇ ਵੀ ਸਾਡੀ ਸਿੱਖੀ ਕਿੱਥੇ ਕੁ ਖਲੋਤੀ ਆ ਬਹੁਤਿਆਂ ਦੀ। ਐਂ ਪਹਿਲਾਂ ਮਹਾਰਾਜ ਨੂੰ ਕਹਿਣਾ ਹੈ ਵੀ ਐਫ ਡੀ ਕਿੰਨੇ ਲੱਖ ਦੀ ਕਰਾ ਕੇ ਦੇਂਗਾ ਨਿਆਣਿਆਂ ਦੇ ਨਾਂ ਤੇ, ਦੇਂਗਾ ਕੀ, ਫੇਰ ਖਲੋਣਾ ਹੀ ਤੇਰੇ ਧਰਮ ਦੇ ਨਾਲ ਅਸੀਂ। ਆ ਈਸਾਈ ਧਰਮ ਦਾ ਬੋਲਬਾਲਾ, ਮਾਫ ਕਰਿਓ, ਬਹੁਤਾਤ ਇਸੇ ਕਰਕੇ ਹੋਇਆ। ਜਿਹੜੇ ਲੋੜਵੰਦ ਲੋਕ ਸੀ, ਜਿਨ੍ਹਾਂ ਦੀ ਰੋਟੀ ਨਹੀਂ ਸੀ ਪੱਕਦੀ।
ਉਹਨਾਂ ਨੇ ਬਹੁਤਾਤ ਉਹਨਾਂ ਲੋਕਾਂ ਨੂੰ ਕੈਪਚਰ ਕੀਤਾ। ਤੇ ਵੇਖੋ ਵੇਖੀ ਸਾਡੇ ਲੋਕਾਂ ਨੇ ਸਾਡਾ ਦੁਕਾਨ ਪਾ ਦਿਓ, ਸਾਡੀ ਲੈਂਟਰ ਪਾ ਦਿਓ, ਸਾਡਾ ਸ਼ਟਰ ਲੱਗਣ ਵਾਲਾ, ਸਾਡਾ ਇਨਵੇਟਰ ਲੱਗਣ ਵਾਲਾ, ਸਾਡਾ ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਤੇ ਜਿਹੜੇ ਬੰਦੇ ਨੂੰ ਅੱਜ ਦਸ ਵੀਹ ਹਜ਼ਾਰ ਦਾ ਲਾਲਚ ਪੈ ਗਿਆ, ਉਹ ਬੰਦਾ ਕਿੱਡਾ ਕੁ ਧਰਮੀ ਹੋਊਗਾ। ਉਹਨੂੰ ਤੀਜੇ ਬੰਨੋਂ ਲੱਖ ਰੁਪਈਏ ਦੀ ਆਫਰ ਆਈ, ਉਹਨੇ ਛਾਲ ਉਧਰ ਵੀ ਮਾਰ ਜਾਣੀ ਆ, ਛਾਲ ਉਹਨੇ ਤੀਜੇ ਘਰ ਵੀ ਮਾਰ ਜਾਣੀ ਆ। ਤੇ ਕਦੀ ਫੂਕਾਂ ਮਾਰਿਆਂ ਬੰਦੇ ਠੀਕ ਨਹੀਂ ਹੁੰਦੇ ਹੁੰਦੇ। ਜਿੰਨਾ ਪਖੰਡ ਇਸ ਚੀਜ਼ ਦੇ ਨਾਂ ਦੇ ਉੱਤੇ ਉਹਨਾਂ ਵੱਲੋਂ ਫੈਲਾਇਆ ਜਾ ਰਿਹਾ, ਵੀਡੀਓ ਤੁਹਾਡੇ ਕੋਲ ਆ, ਹੱਥ ਲਾਇਆ ਪੰਜ ਸੱਤ ਜਾਣੀਆਂ ਆਓ ਜਾ ਕੇ ਡਿੱਗਦੀਆਂ, ਇੱਕ ਫੂਕ ਮਾਰੀ ਕਈਆਂ ਦੇ ਦੁੱਖ ਦੂਰ ਹੋ ਜਾਂਦੇ। ਮੈਂ ਪਿੱਛੇ ਜੇ ਆਖਿਆ ਜਦੋਂ ਹੜ੍ਹ ਆਏ ਨਾ ਪੰਜਾਬ ਦੇ ਵਿੱਚ, ਮੈਂ ਆਖਿਆ ਜਿੰਨੇ ਆ ਫੂਕਾਂ ਮਾਰਨ ਵਾਲੇ ਪਾਸਟਰ ਆ ਤੇ ਸਾਡੇ ਸਿੱਖਾਂ 'ਚ ਵੀ ਕੋਈ ਸਾਧ ਬਾਬੇ ਆ, ਇਹ ਸਾਰੇ ਘੱਗਰ ਦਰਿਆ ਦੇ ਕੰਢੇ ਤੇ ਜਾ ਕੇ ਖਿਲਾਰ ਦੋ ਵੀ ਮਾਰੋ ਫੂਕਾਂ ਤੇ ਦਰਿਆ ਨੂੰ ਪਿਛਾਂਹ ਮੋੜ ਕੇ ਰੱਖ ਦਿਓ। ਆਹ ਤੇ ਸਾਡੇ ਲੋਕਾਂ ਦੀ ਹਾਲਤ ਆ। ਸਾਨੂੰ ਗੁਰੂ ਕੋਲੋਂ ਨਹੀਂ ਕੁਝ ਮਿਲਦਾ, ਸਾਨੂੰ ਗੁਰੂ ਦੇ ਉੱਤੇ ਭਰੋਸਾ ਨਹੀਂ, ਗੁਰੂ ਉੱਤੇ ਵਿਸ਼ਵਾਸ ਨਹੀਂ। ਸਾਨੂੰ ਵਿਸ਼ਵਾਸ ਆ ਸਵਾਹ ਦੀ ਪੁੜੀ ਉੱਤੇ, ਸਾਨੂੰ ਵਿਸ਼ਵਾਸ ਆ ਚੁਮਟੇ ਫੇਰਨ ਵਾਲਿਆਂ ਉੱਤੇ, ਸਾਨੂੰ ਵਿਸ਼ਵਾਸ ਆ ਉਹ ਕੌਲੀ ਭਰ ਕੇ ਵੀਰਵਾਰ ਦੇ ਵੀਰਵਾਰ ਤੇਲ ਲੈ ਕੇ ਤੁਰ ਪੈਂਦੇ ਅਸੀਂ। ਮੁਸਲਮਾਨ ਤੇ ਕੋਈ ਜਾਂਦਾ ਨਹੀਂ, ਸਾਡੀਆਂ ਨੌਵਾਂ ਧੀਆਂ ਸਿੱਖਾਂ ਦੀਆਂ ਤੁਰੀਆਂ ਜਾਂਦੀਆਂ ਨੇ। ਉਹ ਜਿਹੜਾ ਕੌਲੀ 'ਚ ਤੇਲ ਪਾ ਕੇ ਲਈ ਜਾਂਦੇ, ਜੇ ਕਦੇ ਤਾਲੂ 'ਚ ਪਾਇਆ ਹੁੰਦਾ ਤੇ ਭੋਰਾ ਅਕਲ ਆ ਜਾਣੀ ਸੀ। ਲੱਤਾਂ ਨੂੰ ਤੇ ਖੁਸ਼ਕੀ ਮਾਰ ਚੱਲੀ, ਇੱਕ ਭੋਰਾ ਲੱਤਾਂ ਨੂੰ ਲਾਇਆ ਹੁੰਦਾ ਤੇਲ, ਕਦੇ ਸਿਰ ਨੂੰ ਲਾਇਆ ਹੁੰਦਾ ਤੇ ਸ਼ਾਇਦ ਏਡੀ ਮਾੜੀ ਹਾਲਤ ਨਾ ਸਾਡੀ ਹੁੰਦੀ। ਉੱਥੇ ਤੇਲ ਕੁੱਤੇ ਨੂੰ ਪਿਆਉਣਾ ਜ਼ਰੂਰੀ ਆ। ਘਰ ਨਿਆਣਿਆਂ ਨੂੰ ਭਾਵੇਂ ਪਕੌੜੇ ਨਾ ਕੱਢ ਕੇ ਦਿੱਤੇ ਹੁੰਦੇ, ਨਿਆਣੇ ਭਾਵੇਂ ਰੋਂਦੇ ਹੋਣ ਵੀ ਮੰਮੀ ਆ ਸਾਡੇ ਲਈ ਰੱਖ ਲੈ, ਨਾ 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 ਨਾ, ਇਹਦੇ ਫਲਾਣੇ ਦਰਗਾਹ ਤੇ ਜਾ ਕੇ ਚੜਾ ਕੇ ਆਉਣਾ। ਆ ਸਾਡੀ ਮਾਨਸਿਕ ਕਮਜ਼ੋਰੀ ਆ ਜਾਂ ਮਾਨਸਿਕ ਗੁਲਾਮੀ ਆ ਸਾਡੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਵੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀਆਂ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਨ ਡਏ ਸੀ। ਔਰ ਬਿਲਕੁਲ ਸਹੀ ਗੱਲ ਹੈ ਕਿ ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਕੋ ਵੱਡੇ ਜਿਹੜੇ ਸਾਹਿਬਜ਼ਾਦੇ ਆ, ਉਹ ਇਜਾਜ਼ਤ ਮੰਗਦੇ ਆ ਜੰਗ 'ਚ ਲੜਨ ਵਾਸਤੇ, ਔਰ ਉਹਨਾਂ ਨੂੰ ਪਤਾ ਵੀ ਹੈ ਕਿ ਅਸੀਂ ਵਾਪਸ ਨਹੀਂ ਆਉਣਾ, ਅਸੀਂ ਸ਼ਹੀਦ ਹੋ ਜਾਣਾ, ਲੇਕਿਨ ਫਿਰ ਵੀ ਉਹ ਇਜਾਜ਼ਤ ਮੰਗਦੇ ਆ, ਹੱਕ ਤੇ ਸੱਚ 'ਤੇ ਲੜਦੇ ਆ। ਔਰ ਹੱਕ ਤੇ ਸੱਚ ਦੇ ਲੜਦਿਆਂ ਹੋਇਆਂ ਉਹ ਇਹ ਮੈਸੇਜ ਦਿੰਦੇ ਆ ਕਿ ਸਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ, ਮਾਲ ਦੀ, ਆਪਣੇ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਹੈ, ਲੇਕਿਨ ਅਸੀਂ ਫਿਰ ਵੀ ਹੱਕ ਤੇ ਸੱਚ 'ਤੇ ਲੜੇ ਆ। ਕਿਹਦੇ ਵਾਸਤੇ? ਸਾਡੇ ਵਾਸਤੇ। ਔਰ ਸਾਨੂੰ ਹੱਕ ਤੇ ਸੱਚ 'ਤੇ ਹੀ ਖੜ੍ਹੇ ਹੋਣਾ ਚਾਹੀਦਾ ਵਾ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਦੂਸਰੀ ਗੱਲ ਕਹਿਣ ਡਏ ਸੀ ਕਿ ਜਿਹੜੇ ਅੱਜ ਕੱਲ੍ਹ ਦੀ ਲੋਕ ਹੈ ਉਹ ਕਿੱਥੇ ਜਾਂਦੇ ਆ? ਬਾਬਿਆਂ ਕੋਲ। ਔਰ ਘਰ ਬੇਸ਼ੱਕ ਖਾਣ ਲਈ, ਪਕਾਉਣ ਲਈ ਕੁਛ ਹੋਵੇ ਨਾ, ਲੇਕਿਨ ਹੁੰਦਾ ਵਾ ਕਿ ਉਹਨਾਂ ਨੂੰ ਅਸੀਂ ਹਰ ਚੀਜ਼ ਦਈਏ, ਲੇਕਿਨ ਇਹ ਇੱਕ ਗਲਤ ਗੱਲ ਹੈ। ਸਾਨੂੰ ਇਹ ਇਹੋ ਜਿਹੇ ਜਿਹੜੇ ਬਾਬੇ ਆ ਉਹਨਾਂ ਕੋਲ ਨਹੀਂ ਜਾਣਾ ਚਾਹੀਏ, ਕਿਉਂਕਿ ਸਾਨੂੰ ਉਹ ਕੁਛ ਨਹੀਂ ਦੇ ਸਕਦੇ। ਔਰ ਸਾਨੂੰ ਅਗਰ ਮੰਗਣਾ ਚੁੱਕਣਾ ਚਾਹੀਦਾ ਤਾਂ ਸਿਰਫ ਅੱਲਾ ਕੋਲੋਂ, ਔਰ ਅੱਲਾ ਕੋਲ ਹੀ ਹਰ ਚੀਜ਼ ਮੰਗਣੀ ਚਾਹੀਦੀ ਹੈ, ਕਿਉਂਕਿ ਇੱਕ ਜ਼ਾਤ, ਇੱਕ ਓਂਕਾਰ, ਸਿਰਫ ਉਹੀ ਜ਼ਾਤ ਹੈ ਜਿਹੜੀ ਸਾਨੂੰ ਸਾਰਾ ਕੁਛ ਦੇ ਸਕਦੀ ਹੈ, ਹੋਰ ਕੋਈ ਨਹੀਂ ਸਾਨੂੰ ਦੇ ਸਕਦਾ। ਮੈਂ ਕਹਿੰਦੀ ਹਾਂ ਕਿ ਬੜੀਆਂ ਵਧੀਆ ਹੱਕ ਦੀਆਂ ਅਤੇ ਸੱਚ ਦੀਆਂ ਗੱਲਾਂ ਕਰਨ ਡਏ ਸੀ, ਔਰ ਇਹਨਾਂ ਦੀ katha ਜਿਹੜੀ ਹੈ ਨਾ ਲਾਜ਼ਮੀ ਸੁਣਨੀ ਚਾਹੀਦੀ ਹੈ, ਕਿਉਂਕਿ ਇਹ ਬੜੀਆਂ ਵਧੀਆ ਗੱਲਾਂ ਕਰਦੇ ਨੇ ਔਰ ਜਿਹੜੀ ਗੁਰੂ ਸਾਹਿਬਾਨ ਨੇ ਕਿਹਾ ਗੱਲਾਂ ਉਹੀ ਕਰਦੇ ਨੇ। ਬਾਕੀ ਮੈਨੂੰ ਤਾਂ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।